ਗੁਰਦਾਸਪੁਰ ਵਿੱਚ 8 ਸਾਲ ਪਹਿਲਾਂ ਹੋਏ ਪ੍ਰੇਮ ਵਿਆਹ ਵਿੱਚ ਅੱਜ ਉਸ ਵੇਲੇ ਮੋੜ ਆ ਗਿਆ, ਜਦੋਂ ਪ੍ਰੇਮੀ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਫਿਲਹਾਲ ਮ੍ਰਿਤਕ ਦੀ ਪਤਨੀ ਆਤਮ ਹੱਤਿਆ ਦੱਸ ਰਹੀ ਹੈ, ਜਦਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਉਸ ਦੀ ਪਤਨੀ ਅਤੇ ਸਹੁਰਾ ਪਰਿਵਾਰ ਤੇ ਲੱਖਾਂ ਰੁਪਏ ਹੜੱਪਣ ਅਤੇ ਹੱਤਿਆ ਦੇ ਆਰੋਪ ਲਗਾ ਰਹੇ ਹਨ। ਦਰਅਸਲ 8 ਸਾਲ ਪਹਿਲਾਂ ਬਟਾਲਾ ਸ਼ਹਿਰ ਦੇ ਸੁੰਦਰਨਗਰ ਦੇ ਰਹਿਣ ਵਾਲੇ ਮ੍ਰਿਤਕ ਗੁਰਪ੍ਰੀਤ ਸਿੰਘ ਨੇ ਇੰਟਰਕਾਸਟ ਵਿੱਚ ਰਮਨਦੀਪ ਕੌਰ ਨਾਲ ਵਿਆਹ ਕਰਵਾਇਆ ਸੀ। ਮ੍ਰਿਤਕ ਕੋਲ ਅੱਛੀ ਖਾਸੀ ਜਾਇਦਾਦ ਹੋਣ ਕਰਕੇ ਦੋਵੇਂ ਐਸ਼ੋ ਆਰਾਮ ਵਾਲੀ ਜ਼ਿੰਦਗੀ ਗੁਜ਼ਾਰ ਰਹੇ ਸਨ ਕਿ ਕੱਲ ਸਵੇਰੇ ਹੀ ਮ੍ਰਿਤਕ ਗੁਰਪ੍ਰੀਤ ਸਿੰਘ ਨੇ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ। ਫਿਲਹਾਲ ਮ੍ਰਿਤਕ ਦੀ ਮੌਤ ਦਾ ਭੇਦ ਤਾਂ ਹੁਣ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਖੁੱਲ੍ਹੇਗਾ, ਪਰ ਪੁਲਿਸ ਨੇ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ।
ਸੁੱਤੀ, ਜਦੋਂ ਮੈਂ 5 ਵਜੇ ਉੱਠੀ, ਮੈਂ ਦਰਵਾਜ਼ਾ ਖੜਕਾਇਆ ਕਿ ਉੱਠ ਜਾਓ, ਸ਼ਾਮ ਨੂੰ, ਰਾਤ ਨੂੰ ਫੇਰ ਨੀਂਦ ਨਹੀਂ ਆਉਣੀ। ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਦੂਜੇ ਦਰਵਾਜ਼ੇ ਥਾਣੀ, ਖਿੜਕੀ ਥਾਣੀ ਵੇਖਿਆ। ਮੈਂ ਖਿੜਕੀ ਥਾਣੀ ਦਰਵਾਜ਼ਾ ਖੋਲ੍ਹਿਆ। ਫਿਰ ਮੈਂ ਗਲੀ 'ਚ ਦੱਸਿਆ ਸਾਰਿਆਂ ਨੂੰ, ਉਹਨਾਂ ਨੇ ਮੈਨੂੰ ਪਰਨੇ ਨਾਲ ਹੀ ਫਾਹਾ ਲਿਆ ਹੋਇਆ ਸੀ। ਵਿੱਚ ਹੀ ਪੈਸੇ ਦਿੱਤੇ ਸੀਗੇ ਲੋਕਾਂ ਨੂੰ, ਵੰਡ ਤੇ ਸੀਗੇ, ਉਹ ਵਾਪਿਸ ਨਹੀਂ ਮਿਲਦੇ ਪਏ। ਹੁਣ ਹੱਥ ਤੰਗ ਸੀ ਤੇ ਉਹ ਜਦੋਂ ਪੈਸੇ ਮੰਗਦੇ ਸੀ, ਉਹ ਦੇਣ ਨਹੀਂ ਡੇ।
ਬੁਟੀਕ 'ਚੋਂ ਲੜਕੀ ਨੇ ਫੋਨ ਕੀਤਾ ਕਿ ਤੁਸੀਂ ਘਰ ਆ ਜਾਓ। ਤਾਂ ਮੈਂ ਕਿਹਾ, ਕੀ ਗੱਲ ਹੈ? ਕਹਿੰਦੇ, ਤੁਹਾਡੇ ਦੇਵਰ ਦੀ ਡੈਥ ਹੋ ਗਈ, ਇਸ ਤਰ੍ਹਾਂ ਇਸ ਤਰ੍ਹਾਂ ਉਹਨੇ ਨਾ ਗਲ 'ਚ ਰੱਸਾ ਪਾ ਕੇ ਫਾਹਾ ਲੈ ਲਿਆ, ਉਹਨਾਂ ਦੀ ਡੈਥ ਹੋ ਗਈ ਹੈ। ਮੇਰਾ ਬੇਟਾ ਨਾਲ ਸੀ ਮੇਰੇ, ਪ੍ਰਿੰਸ। ਮੈਂ ਯਕੀਨ ਨਹੀਂ ਕਰਦੀ ਪਈ, ਮੈਂ ਤੇ ਉੱਥੇ ਰੋਣ ਲੱਗ ਗਈ ਕਿ ਕੀ ਹੋ ਗਿਆ ਇਹ ਸਾਡੇ ਨਾਲ। ਗਲ ਵਿੱਚ ਪਰਨਾ ਪਾਇਆ ਸੀ, ਗੋਡੇ ਮੂਧੇ ਬੈੱਡ ਨਾਲ ਲੱਗੇ ਹੋਏ ਸੀਗੇ। ਇਹਨਾਂ ਨੇ ਸੋਚਿਆ ਕਿ ਸ਼ਾਇਦ ਉਹਦਾ ਕੋਈ ਸਾਹ ਚੱਲਦਾ ਹੋਇਆ, ਮੈਂ ਫਟਾਫਟ ਇਹਨਾਂ ਨੇ ਲਾਹ ਲਿਆ। ਤੁਹਾਨੂੰ ਪਤਾ ਉਦੋਂ ਹੋਰ ਕੋਈ ਸੋਚਦਾ, ਭਰਾ ਸਾਹਮਣੇ ਜਵਾਨ ਮਰਦਾ ਹੋਵੇ। ਇਹਨਾਂ ਨੇ ਲਾਹ ਕੇ ਤੇ ਵੇਖਿਆ, ਸਾਹ ਨਹੀਂ ਚੱਲਦੇ ਉਦੋਂ ਕੋਈ ਵੀ।
ਦੇਖੋ, ਇਨਫੋਰਮੇਸ਼ਨ ਮਿਲਣ ਤੇ ਇੱਥੇ ਆਏ ਆ। ਸਾਡੇ ਆਉਂਦਿਆਂ ਨੂੰ ਡੈੱਡ ਬੋਡੀ ਬੈੱਡ ਦੇ ਉੱਤੇ ਪਈ ਸੀਗੀ। ਆ ਕੇ ਸੀਨ ਆਫ ਕ੍ਰਾਈਮ ਵੇਖਿਆ। ਫਿਲਹਾਲ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ, ਡੈੱਡ ਹਾਊਸ ਲੈ ਕੇ ਜਾ ਰਹੇ ਹਾਂ। ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਦੇਖੋ, ਗੁਰਪ੍ਰੀਤ ਸਿੰਘ ਸਨ of Gurbir Singh ਸੀਗਾ, ਏਜ 30 ਸਾਲ ਸੀਗੀ, 8 ਸਾਲ ਤੋਂ ਵਿਆਹਿਆ ਹੋਇਆ ਸੀਗਾ, ਇੱਕ ਬੇਟਾ ਉਹਦਾ। ਉਹਦਾ ਭਰਾ ਵਜ਼ੀਰ ਸਿੰਘ ਨੇ ਮਿਲਿਆ ਵਾ। ਫਿਲਹਾਲ ਬਿਆਨ ਰਿਕਾਰਡ ਕਰਾ ਰਹੇ ਨੇ, ਜੋ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ।